ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਇਕੱਠੇ ਹੋਏ ਲੋਕਾਂ ਦੇ ਵੱਲੋਂ ਧਰਨਾ ਲਗਾ ਕੇ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਕਈ ਆਰੋਪ ਲਗਾ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਦਰਅਸਲ ਇੱਥੇ ਪਰਿਵਾਰ ਨੇ ਦੋਸ਼ ਲਾਇਆ ਹੈ ਕਿ ਉਹਨਾਂ ਦਾ ਮੈਂਬਰ ਪਿਛਲੇ ਨੌਂ ਮਹੀਨਿਆਂ ਤੋਂ ਪੀਓ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉਹਨਾਂ ਨੂੰ ਅੱਜ ਇੱਕ ਵਿਅਕਤੀ ਜਿਸ ਦੀ ਜ਼ਮਾਨਤ ਹੋਈ ਸੀ ਉਸ ਰਾਹੀਂ ਸੁਨੇਹਾ ਮਿਲਿਆ ਕਿ ਅਜੇ ਮੋਰਿਆ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੀ ਤਬੀਅਤ ਕਾਫੀ ਸੀਰੀਅਸ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਪਰਿਵਾਰ ਵਾਲੇ ਤੇ ਦੋਸਤ ਇਕੱਠੇ ਹੋ ਕੇ ਜੇਲ੍ਹ ਗਏ ਨੇ ਤੇ ਜੇਲ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਮੈਂਬਰ ਦੀ ਹਾਲਤ ਕਿਵੇਂ ਹੈ ਇਹ ਉਹਨਾਂ ਨੂੰ ਅਜੇ ਤੱਕ ਨਹੀਂ ਦੱਸਿਆ ਜਾ ਰਿਹਾ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ, ਜਿਸ ਤੇ ਪਰਿਵਾਰ ਵਾਲਿਆਂ ਨੇ ਜੇਲ੍ਹ ਪ੍ਰਸ਼ਾਸਨ ਤੇ ਦੋਸ਼ ਲਗਾਏ ਨੇ ਤੇ ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚ ਨਸ਼ੇ ਵਿਕਦੇ ਨੇ, ਜੇਲ੍ਹ ਦੇ ਵਿੱਚ ਧੱਕਾਸ਼ਾਹੀ ਹੁੰਦੀ ਹੈ। ਪਰਿਵਾਰ ਵਾਲਿਆਂ ਨੇ ਪੀੜਤ ਦੇ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਵੀ ਜਵਾਬ ਨਹੀਂ ਮਿਲਿਆ, ਜਿਸ ਦੇ ਰੋਸ ਦੇ ਵਿੱਚ ਪਰਿਵਾਰ ਵਾਲੇ ਕਾਫੀ ਦੇਰ ਜੇਲ੍ਹ ਦੇ ਬਾਹਰ ਧਰਨਾ ਲਗਾਈ ਬੈਠੇ ਰਹੇ। ਉਹਨਾਂ ਕਿਹਾ ਕਿ ਕਦੇ ਆਖਦੇ ਨੇ ਕਿ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ ਤੇ ਕਦੇ ਆਖਦੇ ਨੇ ਕਿ ਉਹ ਸੁੱਤਾ ਪਿਆ, ਪਰ ਪਰਿਵਾਰ ਨੇ ਸ਼ੱਕ ਜਤਾਇਆ ਕਿ ਉਹਨਾਂ ਦੇ ਮੈਂਬਰ ਨੂੰ ਕੁਝ ਨਾ ਕੁਝ ਹੋ ਗਿਆ ਹੈ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਕੇਂਦਰੀ ਜੇਲ੍ਹ ਦੇ ਵੀ ਕਿਸੇ ਅਧਿਕਾਰੀ ਨੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ।
ਪੂਜਾ।
ਮੈਡਮ, ਕੀ ਮਾਮਲਾ ਹੋਇਆ ਜਿਹੜਾ ਅੱਧੀ ਰਾਤ ਤੁਸੀਂ ਸੈਂਟਰ ਜੇਲ੍ਹ ਦੇ ਬਾਹਰ ਆਏ ਹੋ?
ਵੀਰੇ, ਮੁੰਡੇ ਦੀ ਜ਼ਮਾਨਤ ਹੋਈ ਹੋਣੀ, ਉਹ ਘਰੇ ਆ ਕੇ ਕਹਿ ਕੇ ਗਿਆ ਵਾ ਵੀ ਤੇਰਾ ਕੋਈ ਹੋਣਾ ਮੁੰਡਾ।
ਕਿਹੜੇ ਮੁੰਡੇ ਦੀ ਜ਼ਮਾਨਤ ਹੋਈ? ਮੈਡਮ, ਤੁਹਾਡੇ ਘਰ ਆ ਕੇ ਕੋਈ ਲੜਕਾ ਕਹਿ ਕੇ ਗਿਆ ਹੈ?
ਘਰ ਹਾਂ, ਉਹਨੇ ਐਡਰੈਸ ਦੱਸਿਆ ਸੀ ਵੀ ਜਾਈ, ਉਹ ਪੁੱਛਦਾ ਹੋਇਆ ਸਾਡੇ ਘਰੇ ਆ ਗਿਆ, ਉਹਨੇ ਦੱਸਿਆ ਵੀ ਭੈਣੇ ਇੱਦਾਂ ਇੱਦਾਂ ਗੱਲਬਾਤ ਆ, ਸੀਰੀਅਸ ਬਹੁਤ ਆ, ਵੀ ਸ਼ਾਮ ਨੂੰ ਅਸੀਂ ਉਹਨੂੰ ਦਾਖਲ ਕਰਾ ਕੇ ਆਏ, ਵੀ ਇੰਨੇ ਦਿਨ ਤੋਂ ਤਾਂ ਕਰਿਆ ਨਹੀਂ ਉਹਨੂੰ ਦਾਖਲ, ਵੀ ਜਾ ਕੇ ਹੁਣ ਦਾਖਲ ਕਰਾ ਕੇ ਆਏ, ਵੀ ਦੇਖ ਲਾ ਵੀ ਬਚਣ ਦੀ ਉਮੀਦ ਹੈਗੀ ਉਹਦੀ ਕਿ ਨਹੀਂ ਹੈਗੀ, ਵੀ ਇਹ ਦੱਸ ਦੇਣ ਵੀ ਠੀਕ ਆ ਕਿ ਨਹੀਂ ਠੀਕ ਆ।
ਅੱਛਾ, ਠੀਕ ਹੈ। ਨਾਮ ਕੀ ਹੈ ਉਹਦਾ ਤੁਹਾਡੇ?
ਅਜੇ ਅਜੇ ਕੁਮਾਰ ਮੋਰੀਆ।
ਅੱਛਾ ਜੀ, ਤੁਹਾਡੇ ਬ੍ਰਦਰ ਹੈ?
ਹਾਂਜੀ, ਨਹੀਂ, ਘਰ ਵਾਲਾ।
ਹਸਬੈਂਡ ਹੈ।
ਹਾਂਜੀ।
ਤੇ ਕਿਹੜੇ ਕੇਸ 'ਚ ਨੇ?
ਪੀਓ ਦੇ ਪਰਚੇ 'ਚ ਆ।
ਕਿੰਨੀ ਦੇਰ ਹੋ ਗਈ ਅੰਦਰ?
ਨੌ ਮਹੀਨੇ ਹੋ ਗਏ ਆ।
ਤੇ ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ?
ਮੇਰੀ ਵੀਰਵਾਰ ਮੁਲਾਕਾਤ ਹੋਈ ਆ, ਉਸ ਦੇ ਬਾਅਦ ਜੀ ਮੇਰੀ ਕੋਈ ਗੱਲ ਨਹੀਂ ਹੋਈ।
ਆ
ਮੇਰੇ ਭਰਾ ਦਾ ਫੋਨ ਆਇਆ ਸੀਗਾ, ਮਾਸੀ ਦੇ ਮੁੰਡੇ ਦਾ।
ਆ ਵੀਰਵਾਰ ਠੀਕ ਸੀ?
ਹਾਂਜੀ, ਨਹੀਂ, ਦੋ ਮਿੰਟ ਖੜਿਆ, ਕਹਿੰਦਾ ਪੂਜਾ ਮੈਂ ਠੀਕ ਨਹੀਂ, ਮੇਰੀ ਗਰਦ ਲਵਾ ਦੇ, ਤੇਰੇ ਹੱਥ ਜੋੜਦਾ।
ਬਿਮਾਰ ਸੀ, ਬਿਮਾਰ ਸੀ, ਬਿਮਾਰ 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 ਸੀ ਭਈਆ। ਪੰਦਰਾਂ ਮਿੰਟ ਦੀ ਮੁਲਾਕਾਤ ਚ ਦੋ ਮਿੰਟ ਖੜੇ।
ਤੇ ਹੁਣ ਤੁਸੀਂ ਹੁਣ ਤੁਸੀਂ ਇੱਥੇ ਆ ਕੇ ਖੜੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ?
ਮੇਰੇ ਤੋਂ ਗਰਦ ਵੀ ਨਹੀਂ ਲੱਗਦੀ, ਕੀ ਕਰਾਂ? ਮੈਨੂੰ ਦੋ ਢਾਈ ਘੰਟੇ ਹੋ ਗਏ ਨੇ,
ਦੋ ਨਹੀਂ ਵੀਰੇ, ਹੁਣ ਤਾਂ ਤਿੰਨ
ਕੋਈ ਕਿਸੇ ਨਾਲ ਗੱਲਬਾਤ ਹੋਈ ਹੈ?
ਵੱਧ ਹੀ
ਘੰਟੇ
ਕੋਈ ਆਇਆ ਬਾਹਰ?
ਹੋ ਗਏ।
ਹੋ ਚੁੱਕੇ ਨੇ ਸਾਨੂੰ, ਤਿੰਨ
ਹਾਂਜੀ,
ਕੋਈ ਹੋਈ ਗੱਲਬਾਤ? ਕੋਈ ਆਇਆ ਬਾਹਰ ਤੁਹਾਡੇ ਨਾਲ ਗੱਲਬਾਤ ਕੀਤੀ?
ਘੰਟੇ ਹੋ ਚੁੱਕੇ ਨੇ ਟਾਈਮਿੰਗ ਦਾ।
ਆਇਆ ਸੀ, ਉਹ ਕਹਿੰਦੇ ਠੀਕ ਆ, ਉਹ ਕਹਿੰਦੇ ਠੀਕ ਆ, ਕੋਈ ਕਹਿੰਦੇ ਨਹੀਂ ਠੀਕ ਆ, ਅੰਦਰੋਂ ਫੋਨ ਫਾਨ ਵੀ ਕਰੀ ਜਾਂਦੇ ਨੇ, ਫਿਰ ਕਹਿੰਦੇ ਸੁੱਤਾ ਪਿਆ ਵਾ।
ਭਾਜੀ, ਇੱਕ ਜਣੇ ਨੂੰ ਬੋਲਣ ਦਿਓ। ਹਾਂ, ਹੂੰ
ਤੇ ਮੈਂ ਕਿਹਾ ਭਾਈ ਜੇ ਸੁੱਤਾ ਪਿਆ ਸਾਡੀ ਗੱਲ ਤਾਂ ਕਰਾ ਦਿਓ, ਤੁਹਾਡੀ ਫੋਨ ਤੋਂ ਕਰਾ ਦਿਓ, ਤੁਸੀਂ ਦੇਖ ਆਓ ਜਾਂ ਉਹਨੂੰ ਲੈ ਜਾਓ ਹਸਪੀਟਲ। ਕੋਈ ਸੁਣਵਾਈ ਨਹੀਂ ਗੀ, ਕੋਈ ਕੁਛ ਨਹੀਂ ਉਰੇ ਵੀ ਸਾਨੂੰ ਬੈਠੇ ਨੇ ਇੰਨਾ ਸਮਾਂ ਹੋ ਚੁੱਕਿਆ ਇੱਥੇ, ਕਾਫੀ ਸਮਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠੇ ਨੂੰ?
ਇਹ ਬੋਲ ਕੇ ਗਏ ਨੇ, ਕਹਿੰਦੇ ਬਾਹਰ ਕੱਢ ਦਿਓ, ਇਹ ਬੋਲ ਕੇ ਗਏ ਸੀ, ਕਹਿੰਦੇ ਬਾਹਰ ਕੱਢ ਦਿਓ ਇਹਨਾਂ ਨੂੰ।
ਇੱਕ ਆ ਭਾਜੀ ਆਏ ਨੇ, ਇਹ ਬੜਾ ਬੋਲ ਕੇ, ਇੱਧਰ ਕੈਮਰਾ ਥੋੜਾ ਘੁਮਾਓ। ਹਾਂ, ਦਾਰੂ ਪੀ ਕੇ ਬੋਲ ਕੇ ਗਏ ਨੇ ਇਹ।
ਹਾਂਜੀ, ਵੀ ਕਹਿੰਦੇ ਇਹਨਾਂ ਨੂੰ ਬਾਹਰ ਕੱਢੋ, ਜਾਓ, ਇੱਥੇ ਹੈ ਨਹੀਂ ਕੋਈ ਵੀ, ਇੱਦਾਂ ਕੁਝ ਬੋਲ ਕੇ ਲੰਘੇ ਨੇ। ਹੁਣ ਦੱਸੋ ਕੀ ਕਰੀਏ?
ਤੇ ਕਿੰਨਾ ਸਮਾਂ ਹੋ ਗਿਆ ਅਹ, ਜਿਹੜੇ ਤੁਹਾਡੇ ਹਸਬੰਡ ਹੈ ਜੇਲ੍ਹ 'ਚ?
ਨੌ ਮਹੀਨੇ ਹੋ ਗਏ ਵੀਰੇ।
ਕਿੰਨੇ ਬੱਚੇ ਤੁਹਾਡੇ?
ਨੌ ਮਹੀਨੇ ਹੋ ਗਏ ਨੇ।
ਮੇਰੇ ਦੋ ਬੇਟੇ ਨੇ।
ਠੀਕ ਹੈ। ਤੇ ਹੁਣ ਅਧਿਕਾਰੀਆਂ ਨੇ ਕੀ ਗੱਲਬਾਤ ਕੀਤੀ ਕੁਛ?
ਕੁਛ ਵੀ ਨਹੀਂ, ਕਹਿੰਦੇ ਗੱਲ ਕਰਾਉਂਗੇ ਨਹੀਂ ਕੁਛ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਆਹ ਲੁਧਿਆਣਾ ਕਬੀਰ ਬਸਤੀ ਧੂਰੀ ਲੈਣ, ਵਿਸ਼ਵਕਰਮਾ ਚੌਂਕ, ਮਿਲਰਗੰਜ।
ਅੱਛਾ ਜੀ।
ਹਾਂਜੀ,
ਗੋਲੀਆਂ ਵਿਕਦਾ ਪਿਆ, ਗੋਲੀਆਂ ਵੀ ਵਿਕ ਰਹੀਆਂ। ਇਹ ਕੋਈ ਬਾਹਰੋਂ ਨਹੀਂ ਬੰਦਾ ਆ ਕੇ ਦੇ ਕੇ ਜਾਂਦਾ ਪਿਆ। ਇਹ ਜਿਹੜੀ ਪੁਲਿਸ ਮਹਿਕ- ਮਹਿਕਮਾ ਵਾ, ਇਹ ਜਾ ਰਿਹਾ ਅੰਦਰ ਸਪਲਾਈ ਕਰਦਾ ਪਿਆ ਤਾਂ ਇਹ ਵਿਕਦਾ। ਅੰਦਰ ਵਿਕਦਾ ਤੇ ਬਾਹਰ ਤਾਂ ਆਪਣੇ ਆਪ ਵਿਕਣਾ ਜੀ, ਠੀਕ ਆ, ਚਾਹੇ ਜਨਾਨੀ ਚਾਹੇ ਬੰਦਾ। ਬਾਹਰ ਕਰਨ ਦੀ ਵਜ੍ਹਾ ਇੱਕ ਵਾਰੀ ਅੰਦਰ ਗੌਰ ਕਰ ਲਓ ਵੀ ਅੰਦਰ ਕੌਣ ਕੌਣ ਬੈਠਾ ਤੇ ਕੀ ਕੀ ਕਰਦਾ ਪਿਆ ਵਾ।
ਮਤਲਬ ਅਫਸਰ ਮਿ- ਮਿਲੇ ਹੋਏ ਨੇ ਅਫਸਰ ਸਾਰੇ?
ਸਾਰੇ ਜੀ, ਸਾਰੇ ਮਿਲੇ ਨੇ। ਹੁਣ ਮੈਨੂੰ ਦੱਸੋ, ਮੇਰੇ ਘਰੇ ਕੋਈ ਵੜੂਗਾ, ਮੈਨੂੰ ਪਤਾ ਹੋਊਗਾ ਵੀ ਮੈਂ ਵੜੂੰਗੀ, ਮੇਰੇ ਘਰੇ ਤਾਂ ਹੀ ਵੜੂਗਾ। ਹੁਣ ਜੇਲ੍ਹ ਦੇ ਵਿੱਚ ਸਾਡਾ ਬੱਚਾ ਨਹੀਂ, ਬੱਚਾ ਬਿਮਾਰ ਆ, ਸੀਰੀਅਸ ਆ, ਵੀ ਉਹਨੂੰ ਮਿਲਣ ਨਹੀਂ ਦਿੰਦੇ ਪਏ, ਪਰ ਅੰਦਰ ਸਾਰਾ ਕੁਝ ਹੁੰਦਾ ਪਿਆ, ਫੋਨ ਵੀ ਚੱਲਦੇ ਪਏ ਨੇ, ਨਸ਼ਾ ਵੀ ਵਿਕਦਾ ਪਿਆ ਵਾ।
ਵੀਰੇ ਅ, ਅਮਨ।
ਦੋ ਰੁਕ ਜਾਓ।
ਕੀ ਨਾਮ ਹੈ?
ਤੁਹਾਡਾ?
ਅਮਨ।
ਅਮਨ ਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਅੱਜ ਰਾਤ ਨੂੰ ਜਿਹੜਾ ਅ, ਜੇਲ੍ਹ ਦੇ ਬਾਹਰ ਖੜੇ ਹੋ।
ਵੀਰੇ, ਇਹ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਨੇ ਗੁੜੀਆ, ਬੱਚਿਆਂ ਦਾ ਫੋਨ ਆਇਆ ਮੈਨੂੰ, ਕਹਿੰਦੇ ਭਈਆ, ਕਹਿੰਦੇ ਇੱਦਾਂ ਦਾ ਕਰਕੇ ਪ੍ਰੋਬਲਮ ਹੋ ਗਈ ਕਿ ਨਾ ਸਾਨੂੰ ਫੋਨ ਆਇਆ ਕੋਈ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹਸਬੰਡ ਨਾ ਮੇਰੇ ਉੱਥੇ ਬਿਮਾਰ ਬਹੁਤ ਜ਼ਿਆਦਾ ਨੇ। ਤੇ ਅਸੀਂ ਜਦੋਂ ਇੱਥੇ ਆਏ ਇੱਥੇ ਆਏ ਇਹਨਾਂ ਨੂੰ ਆਖਿਆ ਭਈਆ ਵੀ ਇੱਦਾਂ ਦਾ, ਉਹ ਨਾਮ ਦੱਸਿਆ ਲੜਕੇ ਦਾ ਅਜੇ ਕੁਮਾਰ ਮੋਰੀਆ। ਤੇ ਉਹਨਾਂ ਨੇ ਫਿਰ ਕੀ ਆਖਿਆ ਕਿ ਸਾਨੂੰ ਕਹਿੰਦੇ ਵੀ ਉਹ ਪਹਿਲੇ ਤਾਂ ਕਹਿੰਦੇ ਸਿਵਲ ਹਸਪੀਟਲ 'ਚ ਦਾਖਲ ਨੇ।
ਠੀਕ ਹੈ।
ਚਲੋ ਮੈਂ ਦੋ ਲੜਕੇ ਕਾਲ ਕੀਤੀ, ਫਰੈਂਡ ਸਰਕਲ ਬੜਾ ਗਾ, ਕਹਿੰਦੇ ਨਹੀਂ ਹੈਗੇ। ਬਾਅਦ ਚੋਂ ਫਿਰ ਕਹਿੰਦੇ ਸਾਨੂੰ, ਕਹਿੰਦੇ ਇੱਥੇ ਅੰਦਰ ਹਸਪੀਟਲ ਦੇ ਵੀ ਦਾਖਲ ਨਹੀਂ ਹੈਗੇ।
ਸੁੱਤਾ ਪਿਆ ਵਾ।
ਸੁੱਤਾ ਫਿਰ ਉਹ ਉਹ ਬਾਅਦ ਚੋਂ ਪਹਿਲੇ ਇਹਨਾਂ ਉਹ ਕਹਿੰਦੇ ਹਸਪੀਟਲ 'ਚ ਵੀ ਦਾਖਲ ਨਹੀਂ ਹੈਗੇ। ਦਾਖਲ ਦੇ ਬਾਅਦ ਚੋਂ ਫਿਰ ਅਸੀਂ ਨੇ ਕਾਲ ਕੀਤੀ, ਫਿਰ ਇਹਨਾਂ ਨੂੰ ਰਿਕੁਐਸਟ ਕੀਤੀ, ਯਾਰ ਭਈਆ ਯਾਰ ਦੇਖੋ ਬੱਚੇ ਨਾਲ ਛੋਟੇ ਛੋਟੇ ਬੱਚੇ ਨੇ, ਲੇਡੀਜ਼ ਆਈਆਂ ਹੋਈਆਂ ਨੇ। ਫਿਰ ਇਹਨਾਂ ਨੇ ਕਹਿੰਦੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਅਸੀਂ ਗੱਲ ਕਰਦੇ ਆ। ਟੋਕੀ ਬਾਗ ਤੇ ਗੱਲ ਕੀਤੀ ਇਹਨਾਂ ਨੇ, ਵਾਪਸੀ ਫੇਰ ਆਏ। ਹੁਣ ਫੇਰ ਸਾਨੂੰ ਲਗਭਗ ਪੌਣੇ ਘੰਟੇ ਤੋਂ ਉੱਪਰ ਹੋ ਚੁੱਕਿਆ ਬਾਹਰ ਖੜੇ ਨੂੰ, ਫੇਰ ਨਹੀਂ ਸਾਡੀ ਕਿਸੇ ਨਾਲ ਗੱਲ ਕਰਾਈ। ਕਹਿੰਦੇ ਤੁਹਾਡਾ ਬੱਚਾ ਸਹੀ ਹੈ। ਜੇ ਸਹੀ ਹੈ ਤਾਂ ਯਾਰ ਸਾਡੇ ਨਾਲ ਗੱਲ ਤਾਂ ਕਰਾ ਦਿਓ। ਕਿਹਨੇ ਕਰਾਣੀ ਹੈ ਗੱਲ? ਕਿਹਨੇ ਗੱਲ ਕਰਾਣੀ ਹੈ ਯਾਰ?
ਸਮਝਦੇ ਹੋ ਤੁਹਾਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ ਹੈ?
ਤੇ ਗੁੰਮਰਾਹ ਦੇਖੋ
ਤਾਂ ਕੀਤਾ ਯਾਰ ਵੀਰੇ, ਉਹਨੂੰ ਕੁਝ ਹੋ ਗਿਆ ਹੋਣਾ ਅੰਦਰ।
ਸਾਹਮਣੇ ਆਓ, ਹਾਂ।
ਹਾਂ, ਕੁਝ ਹੋ ਗਿਆ ਹੋਣਾ।
ਵੀ ਉਹਨੂੰ ਅੰਦਰ ਕੁਝ ਹੋ ਗਿਆ ਹੋਣਾ, ਤਾਂ ਕਰਕੇ ਗੱਲ ਨਹੀਂ ਕਰਾ ਰਹੇ ਹੈਗੇ ਉਹ।
ਕੀ ਨਾਮ ਤੁਹਾਡਾ?
ਮੇਰਾ ਵੀਰੇ ਨਾਮ ਮਨਪ੍ਰੀਤ।
ਤੇ ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਮੇਰਾ ਸਾਡੂ ਆ ਵੀਰੇ।
ਅੱਛਾ ਜੀ।
ਹਾਂਜੀ, ਅੱਗੇ ਮੇਰਾ ਸਾਲਾ ਵੀ ਪਹਿਲਾਂ ਕਪੂਰਥਲੇ ਜੇਲ੍ਹ 'ਚ ਪੂਰਾ ਹੋ ਗਿਆ ਸੀਗਾ, ਇਦਾਂ ਹੀ ਮਰਿਆ। ਮੇਰਾ ਸਾਲਾ ਜੇਲ੍ਹ 'ਚ ਸੀਗਾ, ਇਹਨਾਂ ਨੇ ਕਹਿਤਾ ਵੀ ਰਾ- ਰਸਤੇ ਜਾਂਦੇ ਪੂਰਾ ਹੋ ਗਿਆ, ਤੇ ਇਦਾਂ ਹੀ ਹੁਣ ਇਦਾਂ ਹੀ ਹੋ ਰਿਹਾ ਇੱਥੇ ਇੱਥੇ।
ਕੀ ਕਹਿਣਾ ਚਾਹੋਗੇ ਵੀ ਜੇਲ੍ਹ ਦੇ ਵਿੱਚ ਕੀ ਅ, ਸੁਰੱਖਿਆ ਨਹੀਂ ਹੈਗੀ ਜਾਂ ਕੋਈ ਬਿਮਾਰ
ਸੁਰੱਖਿਆ ਵੀਰੇ ਹੈ ਹੀ ਨਹੀਂ ਕੋਈ, ਡਾਕਟਰ ਸਹੂਲਤਾਂ ਨਹੀਂ, ਡਾਕਟਰ ਮੈਨੂੰ ਲੱਗਦਾ ਹੈ ਹੀ ਨਹੀਂ ਕੋਈ ਅੰਦਰ ਵੀਰੇ, ਆਪ ਹੀ ਗੋਲੀਆਂ ਦੇਈ ਜਾਂਦੇ ਆ ਕੈਦੀ ਕੁੱਦੀ।
ਕਿਹੜੇ ਕੇਸ 'ਚ ਜਿਹੜਾ ਤੁਹਾਡਾ ਸਾਂਢੂ ਅੰਦਰ ਗਿਆ ਸੀਗਾ?
ਇਹ ਵੀਰੇ ਪੀਓ ਦੇ ਕੇਸ 'ਚ ਸੀਗਾ ਵੀਰੇ।
ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ?
ਇਹਨਾਂ ਨੂੰ ਅੱਠ ਨੌਂ ਮਹੀਨੇ ਹੋ ਗਏ ਨੇਗੇ।
ਤੁਹਾਨੂੰ ਕਿੱਦਾਂ ਪਤਾ ਗੋਲੀਆਂ ਦੇ ਰਿਹਾ ਆਪਣੇ ਆਪ ਕੈਦੀ?
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਅੰਦਰ ਆਪਣੇ ਆਪ?
ਵੀਰੇ ਕਾਲ ਕਰਦਾ ਸਟਰੀਟ ਤੋਂ, ਉਹ ਦੱਸਦਾ ਵਾ ਮੈਨੂੰ ਵੀ ਆ ਵੀ ਮੈਨੂੰ ਹੋਇਆ ਟਾਈਫਾਇਡ ਆ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਮੇਰੇ ਤੋਂ ਬਿਲਕੁਲ ਜਾਨ ਉਹ ਹੈ ਹੀ ਨਹੀਂ ਜਾਨ ਪ੍ਰਾਣ ਅੰਦਰ ਵੀਰੇ। ਤੁਸੀਂ ਆਪ ਦੇਖ ਲਿਓ ਕਿੱਦਾਂ ਦਾ ਵਾ, ਸੁੱਕ ਜਮੀ ਸੁੱਕੜਾ ਜਮੀ ਸੁੱਕਿਆ ਪਿਆ ਉਹ।
ਆ ਵੀਰੇ, ਉਸ ਭਰਾ ਦੀ ਫੋਟੋ ਹੈ, ਮੈਂ ਥੋੜੀ ਬੜੀ ਕਰਕੇ ਦਿਖਾ ਰਿਹਾਗਾ। ਦੇਖੋ ਯਾਰ, ਮਾਸੂਮ ਜਿਹਾ ਬੱਚਾ ਗਾ ਉਹ, ਵੱਡਾ ਹੋਵੇ ਨਾ, ਆਪਾਂ ਕਹਿ ਦਈਏ ਯਾਰ ਨਹੀਂ ਠੀਕ ਹੈ। ਅਗਰ ਜੇ ਸਰਕਾਰ ਬੱਚਿਆਂ ਵੱਲ ਹੀ ਨਹੀਂ ਧਿਆਨ ਦਊਗੀ ਯਾਰ, ਕਿਹਦੇ ਵੱਲ ਦੇਗੀ ਸਰਕਾਰ? ਸਰਕਾਰ ਕਾਹਦੇ ਵਾਸਤੇ ਬੈਠੀ ਆ ਇੱਥੇ? ਪਾਗਲ ਆ ਸਰਕਾਰ ਯਾਰ। ਉਧਰ ਅਸੀਂ ਨਸ਼ਾ ਛੁਡਾ ਰਹੇ ਆ, ਅਸੀਂ ਉਹ ਕਰਦੇ ਆ, ਕੀ ਕੀ ਕਰਦੇ ਪਏ ਨੇ ਇਹ? ਆ ਬੱਚਿਆਂ ਦੀ ਸ਼ਕਲ ਦੇਖੋ, ਇਹਨਾਂ ਦੀ ਸ਼ਕਲ ਦੇਖੋ, ਇਹਨਾਂ ਨੂੰ ਮਾਰਦੇ ਨੇ ਜੇਲ੍ਹਾਂ 'ਚ।
ਅੰਦਰ ਵੀ ਬਾਹਰ ਵੀ।
ਕਦੋਂ ਮਾਰਦੇ ਨੇ ਇਹਨਾਂ ਨੂੰ ਜੇਲ੍ਹਾਂ 'ਚ?
ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਆ, ਮੁੱਖ ਮੰਤਰੀ ਅੱਗੇ ਕੀ ਮੰਗ ਹੈ?
ਯਾਰ ਸਾਡੀ ਵੀਰੇ ਮੰਗ ਨੂੰ ਮੰਗ, ਯਾਰ ਗਰੀਬ ਬੰਦਾ ਕੀ ਮੰਗ ਮੰਗ ਲੇਗਾ? ਆ ਆ ਮੇਰੀਆਂ ਭੈਣਾਂ ਕੀ ਮੰਗ ਮੰਗ ਲੈਣਗੀਆਂ ਇਹ? ਇਹਨਾਂ ਨੂੰ ਇੱਥੇ ਬੈਠਿਆਂ ਨੂੰ ਮੈਂ ਆਇਆ ਨਾ ਮੈਂ ਉਹਦੇ ਬਾਅਦ ਚੋਂ ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਹੌਸਲਾ ਹੋਇਆਗਾ ਕਿ ਯਾਰ ਸਾਡਾ ਭਰਾ ਆ ਗਿਆ। ਇਹ ਕੀ ਹੌਸਲਾ ਕਰ ਲੈਣਗੀਆਂ ਯਾਰ ਇਹ? ਯਾਰ ਗਰੀਬ ਬੰਦੇ ਦਾ ਛਿੱਤਰ ਮਾਰ ਕੇ ਭਜਾਉਂਦੇ ਨੇ, ਛਿੱਤਰ ਮਾਰ ਕੇ।
ਕੱਲਾ ਬੰਦਾ
ਨਾਮ ਕੀ ਹੈ ਮੁੰਡੇ ਦਾ?
ਹੈ ਅਜੇ ਕੁਮਾਰ ਮੋਰੀਆ।
ਚਲੋ ਠੀਕ ਹੈ।